ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਗੱਲ ਕਰਨੀ ਹੈ ਖੰਡੂਰ ਸਾਹਿਬ ਜਿਹੜੀ ਲੋਕ ਸਭਾ ਦੀ ਸੀਟ ਹੈਗੀ ਆ ਉਹਦੇ ਵਾਸਤੇ ਸਾਡੀ ਕੌਮ ਦੇ ਵਿੱਚ ਕੁਝ ਕੜਮ ਚੌਧਰੀ ਜਿਹੜਾ ਮੈਂ ਅਕਸਰ ਸ਼ਬਦ ਵਰਤਦਾ ਹੁਣ ਇੱਕ ਡੇ ਕੜਮ ਚੌਧਰੀ ਨੇ ਇਹ ਹੁਣ ਆਵਾਮਾਂ ਡਾਈ ਜਾਂਦੇ ਨੇ মিডিਆ ਰਾਹੀਂ ਡਿਬਰੂਗੜ੍ਹ ਅਮਰਤਪਾਲ ਦੇ ਮਾਤਾ ਪਿਤਾ ਨੂੰ ਭੇਜਿਆ ਵਕੀਲਾਂ ਨੂੰ ਭੇਜਿਆ ਕਿ ਤੁਸੀਂ ਅਮਰਤਪਾਲ ਤੋਂ ਪੁੱਛੋ ਤੁਹਾਨੂੰ ਖਲੂਰ ਸਾਹਿਬ ਲੋਕ ਸਭਾ ਸੀਟ ਜਿਹੜੀ ਹੈ ਉਹਦੇ ਤੋਂ ਇਲੈਕਸ਼ਨ ਲੜਾ ਕੇ ਐਮਪੀ ਬਣਾ ਲਈ ਇਹ ਗੱਲਾਂ ਬਾਤਾਂ ਮੀਡੀਆ ਰਾਹੀਂ ਚਰਚਾਆਂ ਵਿੱਚ ਛੜੀਆਂ ਹੋਈਆਂ ਨੇ ਅੱਜ ਮੈਂ ਉਹ ਤਿੰਨੇ ਸ਼ਬਦ ਵਰਤਣੇ ਨੇ ਜਿਹੜੇ ਮੈਂ ਮਸ਼ਹੂਰ ਕੀਤੇ ਨੇ ਕਿਹੜੇ ਖਾਚ ਭੇੜ ਕਦੀੜ ਮੈਂ ਕਿਉਂ ਵਰਦਾ ਹੁੰਨਾ ਹੁਣ ਤੁਸੀਂ ਇਹ ਪੂਰੀ ਗੱਲਬਾਤ ਸੁਣ ਲਿਓ ਧਿਆਨ ਦੇ ਨਾਲ ਜਿਹੜੇ ਅਮਰਤਪਾਲ ਨੂੰ ਇਹ ਕਹਿੰਦੇ ਨੇ ਕਿ ਖੰਡੂਰ ਸਾਹਿਬ ਤੋਂ ਇਲੈਕਸ਼ਨ ਲੜ ਐਮਪੀ ਬਣੋ ਜਦ ਤਨ ਐਮਪੀ ਬਣਾਵਾਂਗੇ ਇਹ ਉਹੀ ਅਮਰਤਪਾਲ ਹੈ ਨਾ ਜਿਹੜਾ ਕਹਿੰਦਾ ਸੀ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਨਹੀਂ ਹੁਣ ਜਿਹੜੇ ਇਲੈਕਸ਼ਨ ਹੋਣਗੇ ਉਹ ਭਾਰਤੀ ਸੰਵਿਧਾਨ ਦੇ ਅੰਡਰ ਹੋਣਗੇ ਉਹ ਤਿਰੰਗੇ ਝੰਡੇ ਥੱਲੇ ਸੌਵੇਂ ਚੁੱਕਣੀ ਪੈਣੀ ਹੈ ਤੇ ਜਦੋਂ ਇਲੈਕਸ਼ਨ ਵਾਸਤੇ ਪੇਪਰ ਭਰਨੇ ਨੇ ਨਾਮਜ਼ਦ ਕੀਤਾ ਜਾਣਾ ਉਸ ਵਕਤ ਕੀ ਹੋਣੇ ਉਦੋਂ ਜਿਹੜਾ ਐਡਾ ਪ੍ਰੂਫ ਮੰਗੇ ਜਾਣੇ ਨੇ ਉਹ ਕਿਹੜੇ ਹੋਣੇ ਨੇ ਜੀ ਉਹ ਇੰਡੀਆ ਦੇ ਹੋਣੇ ਨੇ ਸਕੂਲ ਦਾ ਸਰਟੀਫਿਕੇਟ ਵੀ ਚਾਹੀਦਾ ਹੈ ਜਨਮ ਸਰਟੀਫਿਕੇਟ ਵੀ ਚਾਹੀਦਾ ਹੈ ਆਧਾਰ ਕਾਰਡ ਵੀ ਚਾਹੀਦਾ ਹੈ ਤੇ ਉਹ ਕਿਹੜੇ ਹੋਣਗੇ ਉਹ ਇੰਡੀਆ ਦੇ ਕਾਨੂੰਨ ਮੁਤਾਬਕ ਬਣੇ ਹੋਏ ਪ੍ਰੂਫ ਹੋਣਗੇ ਜਿਹੜੇ ਆਈਡੀ ਪ੍ਰੂਫ ਲਾਏ ਜਾਣਗੇ ਤੇ ਅੰਮ੍ਰਿਤਪਾਲ ਨੇ ਇਹ ਸ਼ਰਯਾਮ ਕਿਹਾ ਸੀ ਕਹਿੰਦਾ ਮੈਂ ਨਾ ਭਾਰਤੀ ਕਾਨੂੰਨ ਨੂੰ ਮੰਨਦਾ ਤੇ ਨਾ ਮੈਂ ਜਿਹੜੇ ਆਈਡੀ ਪ੍ਰੂਫ ਨੇ ਉਹਨਾਂ ਨੂੰ ਮੰਨਦਾ ਪਾਸਪੋਰਟ ਕਹਿੰਦਾ ਇੱਕ ਦਸਤਾਵੇਜ਼ ਹੈ ਇਹ ਕਿਹਾ ਸੀ ਨਾ ਹੁਣ ਹੁਣ ਜਿਹੜੇ ਇਲੈਕਸ਼ਨ ਹੋਣੀਆਂ ਉਹ ਕਿਹਦੇ ਅੰਡਰ ਹੋਣੀਆਂ ਭਾਰਤੀ ਸੰਵਿਧਾਨ ਦੇ ਅੰਡਰ ਹੀ ਹੋਣੀਆਂ ਤੇ ਹੁਣ ਕੋਈ ਬਸ਼ਰਮੀ ਹੈ ਮਾੜੀ ਮੋਟੀ ਹੁਣ ਇਹਨਾਂ ਨੂੰ ਖਾਚ ਕਮਾਂ ਭੇਡ ਕਮਾਂ ਕਤੀੜ ਕਮਾਂ ਤੁਸੀਂ ਆਪ ਦੱਸ ਦਿਓ ਦੂਜੀ ਗੱਲ ਖੰਡੂਰ ਸਾਹਿਬ ਕਹਿੰਦੇ ਪੰਥਕ ਸੀਟ ਹੈਗੀ ਐ ਪੰਥਕ ਸੀਟ ਦਾ ਭਾਵ ਇਹ ਹੈ ਕਿ ਅਮਰਤਪਾਲ ਪੰਥਕ ਹੈ ਅਮਰਤਪਾਲ ਪੰਥ ਦੀ ਗੱਲ ਕਰਦਾ ਹੈ ਉਹਨਾਂ ਨੂੰ ਮੱਲ ਕੇ ਜਿਤਾ ਦਿਓ ਤਾਂ ਕਹਿ ਰਹੇ ਨੇ ਜਦੋਂ ਤੁਸੀਂ ਜਦੋਂ ਮੈਂ ਦੂਜੀ ਗੱਲ ਕਰਨੀ ਹੈ ਨਾ ਤੁਸੀਂ ਗਾਲਾਂ ਤੁਹਾਡੇ ਕੋਲੇ ਬਹੁਤ ਨੇ ਕੱਢਣ ਵਾਸਤੇ ਤੇ ਮੈਂ ਇੱਕ ਗਾਲ ਦੀ ਗੱਲ ਨਹੀਂ ਕਰਦਾ ਜਿੰਨੇ ਇੱਕ ਕੱਢਣੀ ਹੈ ਉਹ 100 ਕੱਢਿਓ ਜਿੰਨੇ 100 ਕੱਢਣੀਆਂ ਹੈ ਉਹ 1000 ਕੱਢਿਓ ਜਿੰਨੇ 1000 ਕਰਨੀਆਂ ਹੈ ਉਹ ਲੱਖ ਕੱਢਿਓ ਜਿੰਨੇ ਲੱਖ ਕਰਨੀਆਂ ਹੈ ਉਹ ਕਰੋੜ ਕੱਢ ਦਿਓ ਜੇ ਕਰੋੜ ਗਾਲ ਕੱਢੋਂਗੇ ਤਾਂ ਇਹ ਸਮਝ ਲਓ ਕਿ ਪੌਣੇ 3 ਕਰੋੜ ਦੀ ਬਾਤ ਦੀ ਹੈ ਪੰਜਾਬ ਦੀ ਤੇ ਜੇ ਕਰੋੜ ਗਾਲ ਕਢੋਂਗੇ ਮੈਨੂੰ ਤੁਸੀਂ ਇਹ ਸਭ ਲਾ ਲੋ ਕਿ ਬੀਜੇਪੀ ਦੀਆਂ ਸੀਟਾਂ 13 ਨੇ 13 ਪੱਕੀਆਂ ਹੋ ਜਾਣਗੀਆਂ ਜੇ ਮੈਨੂੰ ਕਰੋੜ ਗਾਲ ਕਢੋਂਗੇ ਨਾ ਬੀਜੇਪੀ ਦੀਆਂ 13 ਦੀਆਂ 13 ਸੀਟਾਂ ਪੱਕੀਆਂ ਹੋ ਜਾਣਗੀਆਂ ਜਿੱਤ ਜਾਣਾ ਉਹਨਾਂ ਨੇ ਹੁਣ ਅਦਾਜ ਤੁਸੀਂ ਲਾ ਲੋ ਮੈਂ ਗਾਲਾਂ ਕਢਣੀਆਂ ਨੇ ਜਾਂ ਤੁਸੀਂ ਸੀਟਾਂ ਜਿੱਤਣੀਆਂ ਨੇ ਇਹ ਹੁਣ ਤੁਹਾਡੇ ਤੇ ਛੱਡ ਦਿੱਤਾ ਮੈਂ ਮੈਂ ਕੁਝ ਨਹੀਂ ਕਹਿੰਦਾ ਮੈਂ ਇੱਕ ਉਹ ਬੰਦਾ ਵੀ ਅਜੇ ਤਾਂ ਹੱਸਦਾ ਹੀ ਰਹਿਣਾ ਇੱਕ ਮੇਰਾ ਮਿੱਤਰ ਸੀ ਬਹੁਤ ਪੁਰਾਣਾ ਉਹ ਕਹਿੰਦਾ ਇੱਕ ਪਿੰਡ ਦੇ ਵਿੱਚ ਬਜ਼ੁਰਗ ਚੜਾਈ ਕਰ ਗਿਆ ਉਹਦੇ ਵਿੱਚ ਆਕੜ ਵਾਲੀ ਸੀ ਕਹਿੰਦਾ ਮਰੇ ਨੂੰ 4 ਦਿਨ ਹੋ ਗਏ ਉਹਨੂੰ ਕਹਿੰਦਾ ਬਰਫ਼ ਵਿੱਚ ਲਾਉਂਦਾ ਵੀ ਬੋਡੀ ਖਰਾਬ ਨਾ ਹੋਵੇ ਡੈੱਡ ਬੋਡੀ ਜਦੋਂ ਕਹਿੰਦਾ ਬਰਫ਼ ਵਿੱਚੋਂ ਕੱਢਿਆ ਉਦੋਂ ਵੀ ਕਹਿੰਦਾ ਉਹਦੀ ਆਕੜੋਂ ਨਹੀਂ ਜਿੰਨੀ ਆਕੜ ਪਹਿਲਾਂ ਹੁੰਦੀ ਸੀ ਆਕੜਿਆ ਹੋਇਆ ਸੀ ਦੰਦ ਕਹਿੰਦਾ ਉਦੋਂ ਵੀ ਉਹ ਕੱਢੀ ਜਾ ਕੇ ਖੁਸ਼ ਯਾਨੀ ਕਿ ਸਾਨੂੰ ਤਾਂ ਕੋਈ ਮਤਲਬ ਨਹੀਂ ਕੋਈ ਟੈਨਸ਼ਨ ਨਹੀਂ ਅਸੀਂ ਹੱਸਦੇ ਆ ਹੱਸਦੇ ਰਹਿਣੇ ਮੱਥੇ ਤੇ ਤਿਉੜੀ ਪਾਉਣੀ ਨਹੀਂ ਗੱਲ ਠੋਕ ਕੇ ਕਰਦੇ ਰਵਾਂਗੇ ਗਾਲਾਂ ਗੂਲਾਂ ਦੀ ਤਾਂ ਪਰਵਾਹ ਕੋਈ ਨਹੀਂ ਬਹੁਤਿਆਂ ਨੇ ਗੱਲਾਂ ਕੀਤੀਆਂ ਸੀ ਗਿਆਨੀ ਜੀ ਤੁਸੀਂ ਤਾਂ ਹੁਣ ਚਮਚੇ ਬਣ ਕੇ ਮੋਦੀ ਦੇ ਦੁਜਤਾ ਮੋਦੀ ਦੇ ਪੈਰਾਂ ਵਿੱਚ ਬਹਿ ਗਏ ਮੈਂ ਜਿਹੜੇ ਵੀ ਬੀਜੇਪੀ ਦੇ ਲੀਡਰ ਨੂੰ ਮਿਲਿਆ ਮੈਂ ਸੋਫੇ ਤੇ ਜਾ ਕੇ ਬਰਾਬਰ ਬੈਠਾ ਪਹਿਲੇ ਕਹਿੰਦਾ ਕੋਈ ਹੈ ਜੀ ਫੋਟੋ ਹੀ ਨਹੀਂ ਕਿ ਮੈਂ ਕਿਸੇ ਵੱਡੇ ਲੀਡਰ ਨੂੰ ਮਿਲਿਆ ਹੋਵਾਂ ਜਿਹਨੂੰ ਵੀ ਮਿਲਿਆ ਮੈਂ ਸੋਫੇ ਤੇ ਜਾ ਕੇ ਬਰਾਬਰ ਬੈਠਾ ਮੇਰਾ ਇੱਜ਼ਤਮਾਨ ਅਗਲੇ ਨੇ ਕੀਤਾ ਦੂਜੀ ਗੱਲ ਮੈਨੂੰ ਕੋਈ ਲਾਂਚ ਨਹੀਂ ਕੋਈ ਟਿਕਟ ਨਹੀਂ ਭਾਲਦੇ ਕਦੇ ਵੀ ਲਿਖ ਲਿਓ ਚਲੋ ਮੈਂ ਮੁੱਦੇ ਤੇ ਆਮਾ ਜਿਹੜੇ ਮੈਂ ਗੱਲ ਕਰਨ ਲੱਗਾ ਹੁਣ ਜਿਹੜੀ ਖੰਡੂਰ ਸਾਹਿਬ ਸੀਟ ਐ ਕਹਿੰਦੇ ਅਮਰਤਪਾਲ ਨੂੰ ਇਲੈਕਸ਼ਨ ਲੜਾ ਕੇ ਐਮਪੀ ਬਣਾਓ ਇਹਨਾਂ ਖਾਲਸਤਾਨੀ ਕਦੀੜਾ ਨੂੰ ਮੈਂ ਇੱਕ ਬੇਨਤੀ ਕਰਨੀ ਤੋਂ ਨਾ ਮੈਸੇ ਮੈਂ ਬੇਨਤੀ ਕਰਦਾ ਨਹੀਂ ਹੁੰਦਾ ਮੈਂ ਚੈਲੰਜ ਕਰਦਾ ਹੁੰਦਾ ਜੇ ਤੁਹਾਨੂੰ ਇੰਨਾ ਹੀ ਆਪਣੇ ਆਪ ਤੇ ਮਾਣ ਐ ਲੱਤਾਂ ਭਾਰ ਚੱਲਦੀਆਂ ਨੇ ਤਾਂ ਫਿਰ ਇੰਡੀਆ ਦੇ ਕਾਨੂੰਨ ਦੇ ਅੰਡਰ ਇਲੈਕਸ਼ਨ ਨਾ ਲੜੋ ਫਿਰ ਤੁਸੀਂ ਖਾਲਸਾਤਾਂ ਦੇ ਏਜੰਡੇ ਤੇ ਇਲੈਕਸ਼ਨ ਲੜੋ ਨਾ ਲੋਕਾਂ ਨੂੰ ਪਤਾ ਤਾਂ ਲੱਗੇ ਕਿ ਕਿਵੇਂ ਤੁਸੀਂ ਲੋਕਾਂ ਦੇ ਪੁੱਤ ਮਰਵਾਏ ਆਪਣੇ ਘਰ ਭਰੇ ਲੋਕਾਂ ਦੇ ਘਰ ਉਜਾੜੇ ਅੱਜ ਤੱਕ ਜਦੋਂ ਤੁਸੀਂ ਜੂਨ 84 ਦੀ ਗੱਲ ਕਰੋਗੇ ਦਿੱਲੀ ਕਤਲੇਆਮ ਦੀ ਗੱਲ ਕਰੋਗੇ ਜਦ ਪੰਜਾਬ ਦੇ ਵਿੱਚ ਅੱਤਵਾਦ ਦੀ ਗੱਲ ਕਰੋਗੇ ਅੱਜ ਵੀ ਉਹ ਘਰ ਹੈਗੇ ਨੇ ਜਿਨ੍ਹਾਂ ਦੇ ਚੁੱਲਿਆਂ ਦੇ ਵਿੱਚ ਘਾਹ ਉੱਗਿਆ ਹੋਇਆ ਹੈ ਅੱਜ ਵੀ ਉਹ ਘਰ ਹੈਗੇ ਨੇ ਇਹ ਕਰਤੂਤ ਕਹਿੰਦੀ ਸੀ ਤੁਹਾਡੀ ਸੀ ਖੜਕੂਬਾਦੀ ਲਾ ਲਓ ਜਾਂ ਅਮਰਤਪਾਲ ਦੀ ਲਾ ਲਓ ਆ ਜਿਹੜਾ ਪਿੱਛੇ ਜੇ ਹੁਣ ਡੇਬਰੂਗੜ੍ਹ ਦੇ ਵਿੱਚ ਗਿਆ ਇੱਥੇ ਖੇਤਰ-ਸੂਤਰ ਖਾ ਕੇ ਜੱਜ ਉਹਨਾਂ ਤਰ੍ਹਾਂ ਦੀ ਗੱਲ ਕਰੋ ਮੈਂ ਜਿਹੜੀ ਗੱਲ ਕਰ ਰਿਹਾ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਆ ਕਰੋ ਸਾਨੂੰ ਪੰਜਾਬ ਦੇ ਲੋਕਾਂ ਨੂੰ ਲਾਈ ਲੱਗ ਕਿਉਂ ਕਿਹਾ ਜਾਂਦਾ ਅਸੀਂ ਇੱਕ ਭੇਡ ਤੁਰਦੀ ਐ ਉਹਦੇ ਪਿੱਛੇ ਸਾਰੇ ਭੇਡਾਂ ਬਣ ਕੇ ਲੱਗ ਜਾਂਦੇ ਆ ਜਦੋਂ ਰਿਜ਼ਲਟ ਆਉਂਦਾ ਫਿਰ ਵਿਆਹ ਵਿਆਹ ਹੁੰਦੀ ਐ ਬਸ ਸਾਡੇ ਕੋਲੇ ਆਹੀ ਰਹਿ ਗਿਆ ਹਾਂ ਜੇ ਚਾਹਣਿਓ ਮੈਂ ਕਹਿੰਨਾ ਕੱਲਾ ਖੰਡੂਰ ਸਾਹਿਬ ਨਹੀਂ ਤੁਸੀਂ 13 ਦੀਆਂ 13 ਸੀਟਾਂ ਤੇ ਇਲੈਕਸ਼ਨ ਲੜੋ ਪਰ ਤੁਹਾਡੇ ਕੋਲੇ ਅਜੰਡਾ ਕੀ ਹੋਵੇ ਖਾਲਿਸਤਾਨ ਦਾ ਪਤਾ ਲੱਗੇ ਲੋਕਾਂ ਨੂੰ ਵੀ ਹੈਗੇ ਨੇ ਸੂਰਮੇ ਲੋਕਾਂ ਦੇ ਪੁੱਤ ਮਰਵਾਉਣ ਵਾਲੇ ਤੇ ਆਪਣਿਆਂ ਨੂੰ ਬਚਾਉਣ ਵਾਲੇ ਪਤਾ ਤਾਂ ਲੱਗੇ ਲੋਕਾਂ ਨੂੰ ਜਦੋਂ ਕਿ ਮੇਰੇ ਕੋਲ ਪੁੱਛੂ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ ਮੈਂ ਦੱਸ ਦਿੰਨਾ ਗਾਲਾਂ ਕੱਢਣੀਆਂ ਪਹਿਲਾਂ ਕੱਢ ਲਓ ਜਿਹੜੀ ਮੈਂ ਗੱਲ ਕਹਿਣ ਲੱਗਾ ਗਾਲਾਂ ਕੱਢਣੀਆਂ ਕਰਨੀਆਂ ਨਹੀਂ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਬੀਜੇਪੀ ਕੱਲ ਮੇਰਾ ਜਿਹੜਾ ਆਈਡੀਆ ਸੀ 6 ਸੀਟਾਂ ਦਾ ਸੀ ਅੱਜ 8 ਦਾ ਹੋ ਗਿਆ ਅੱਜ ਮੇਰਾ ਆਈਡੀਆ ਅਰਛੀਤਨਕ ਹੋ ਗਿਆ ਮੈਨੂੰ ਦੋ ਹੋਰ ਨਜ਼ਰ ਵਿੱਚ ਆ ਗਈਆਂ ਦੋ ਹੋਰ ਆਉਣ ਲੱਗੀਆਂ ਕਿਉਂਕਿ ਜਿਹੜੇ ਪੱਤੇ ਖੇਡੇ ਗਏ ਨੇ ਨਾ ਅਸਲ ਵਿੱਚ ਪ੍ਰੋਬਲਮ ਪਤਾ ਕੀ ਹੈ ਅਸੀਂ ਨਾ ਤਾਂ ਰਾਜਨੀਤੀ ਸਿੱਖਦੇ ਹਾਂ ਤੇ ਨਾ ਰਾਜਨੀਤੀ ਨੂੰ ਸਮਝਦੇ ਹਾਂ ਇਹ ਤਾਂ ਬਸ ਗਾਲਾਂ ਦੇਣੀਆਂ ਹੁੰਦੀਆਂ ਨੇ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੇਰੇ ਕੁੜੇ ਨੂੰ ਬਸ ਅਸੀਂ ਆਹ ਕਹਿਣਾ ਹੁੰਦਾ ਸਾਡੇ ਕੋਲ ਹੋਰ ਤਾਂ ਕੋਈ ਚੰਗੀ ਗੱਲ ਹੈ ਹੀ ਨਹੀਂ ਜਿਹੜੇ ਰਾਜਨੀਤੀ ਕਰਦੇ ਨੇ ਉੱਪਰ ਬੈਠੇ ਨੇ ਉਹ ਕਮਾਈ ਜਾਂਦੇ ਨੇ ਸਾਡੇ ਘਰੇ ਨਾ ਇੱਕ ਅਸੀਂ ਡੌਗ ਰੱਖਿਆ ਹੋਇਆ ਦਾ ਨਾਮ ਹੈਗਾ ਡੈਵਲ ਜਦੋਂ ਉਹਦੇ ਨਾਲ ਖੇਡਣਾ ਹੁੰਦਾ ਨਾ ਉਹਦੀ ਪੂਛ ਦੇ ਨਾਲ ਕੁਝ ਬੰਨ ਦਈਦਾ ਤੇ ਪੂਛ ਉਹਦੇ ਮੂੰਹ ਵਿੱਚ ਆਉਂਦੀ ਨਹੀਂ ਉਹ ਘੁੰਮੀ ਜਾਂਦਾ ਰਹਿੰਦਾ ਫਿਰ ਹਰ ਵਕਤ ਘੁੰਮਦਾ ਰਹਿੰਦਾ ਨਾਲੇ ਹਾਸਾ ਖੇਡ ਕੇ ਸਾਡਾ ਟਾਈਮ ਲੰਘ ਜਾਂਦਾ ਤੇ ਨਾਲੇ ਉਹ ਖੇਡ ਲੈਂਦਾ ਠੀਕ ਹੈ ਤੇ ਇਹ ਰਾਜਨੀਤਿਕ ਜਿਹੜੇ ਲੋਕ ਨੇ ਐਦਾਂ ਕਮਾਉਂਦੇ ਨੇ ਸਾਨੂੰ ਅਸੀਂ ਘੁੰਮੀ ਜਾਣਾ ਘੁੰਮੀ ਜਾਓ ਬਸ ਇਦਾਂ ਤੱਕੜੀ ਐ ਜੀ ਆ ਝਾੜੂ ਐ ਜੀ ਆ ਪੰਜਾਏ ਦੀ ਬਸ ਇਦਾਂ ਕਹਿ ਕੇ ਆ ਸਮਰਜੀਤ ਸਿੰਘ ਮਾਨ ਦਾ ਗੱਡਾ ਜਾਂ ਸੂਰਜ ਐ ਜੀ ਕੀ ਤਾਂ ਕੱਖ ਨਹੀਂ ਇਹਨਾਂ ਨੇ ਤੇ ਹੁਣ ਮੈਨੂੰ ਕਹਿਣਾ ਲੈ ਰੰਗ ਚੜ ਗਿਆ ਹੁਣ ਹੁਣ ਚੜ ਗਿਆ ਕਮਲ ਦੇ ਫੁੱਲ ਦਾ ਰੰਗ ਹੁਣ ਇਦਾਂ ਕਹੀ ਜਾਣਾ ਸਾਨੂੰ ਕਿਸੇ ਫੁੱਲ ਦਾ ਰੰਗ ਨਹੀਂ ਚੜਦਾ ਨਾ ਚੜਨ ਦੇਗੀ ਠੀਕ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਆਂ ਔਰ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਆਂ ਜਿਹੜਾ ਵੀ ਬੰਦਾ ਪੰਜਾਬ ਦੇ ਭਲੇ ਦੀ ਗੱਲ ਕਰਦਾ ਉਹਦੇ ਨਾਲ ਖੜਾਂਗੇ ਜਿਹੜਾ ਮਰਜ਼ੀ ਆ ਜੇ ਗੱਲ ਕਰਦੇ ਆਂ ਗੱਲ ਲਾਸਟ ਕਰਨ ਲਗਾ ਇਸ ਵਕਤ ਜਿਹੜਾ ਮੈਂ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ ਉਹਦਾ ਮਤਲਬ ਪਤਾ ਕੀ ਹੈ ਮਜ਼ਦੂਰ ਦੀ ਗੱਲ ਕਰਨਾ ਤੇ ਮਜ਼ਦੂਰ ਦੀ ਜਿੰਨੀ ਵੋਟ ਹੈ ਨਾ ਇਸ ਇਸ ਵਕਤ ਉਹ ਭਾਜਪਾ ਨੂੰ ਪੈ ਰਹੀ ਹੈ ਜਿੰਨਾ ਜੋਰ ਲਾਉਣਾ ਹੈ ਵਿਰੋਧ ਕਰਕੇ ਲਾ ਲਓ ਜਿੰਨਾ ਮਰਜ਼ੀ ਜੋਰ ਲਾ ਲਓ ਅੱਜ ਮੈਨੂੰ ਇੱਕ ਮਿਲਿਆ ਕਹਿੰਦਾ ਤੁਹਾਡੀ ਜਮੀਰ ਮਰ ਗਈ ਮੈਂ ਤੇਰੀ ਜਾਗਦੀ ਹੈ ਕਹਿੰਦਾ ਦੱਸੋ ਮੈਂ ਕਿਹਾ ਤੁਸੀਂ ਜਿਹੜੇ ਮੋਦੀ ਵਾਲੇ ਕਾਰਡ ਬਣੇ ਨੇ ਇੱਕ ਘਰ ਦੇ ਵਿੱਚ ਤਿੰਨ ਤਿੰਨ ਬਣਾਈ ਬੈਠੇ ਹੋ ਚਾਰ ਮਹੀਨਿਆਂ ਬਾਅਦ ਇੱਕ ਕਾਰਡ ਵਿੱਚ 2000 ਰੁਪਏ ਪੈਂਦੇ 6000 ਰੁਪਏ ਤੁਸੀਂ ਚਾਰ ਮਹੀਨਿਆਂ ਬਾਅਦ ਇੱਕ ਘਰ ਦੇ ਵਿੱਚ ਲੈ ਰਹੇ ਹੋ ਤਾਂ ਕਿ 18000 ਰੁਪਏ ਸਾਲ ਦਾ ਮੋਦੀ ਦੇ ਕਾਰਡਾਂ ਤੋਂ ਬਹਿ ਰਿਹਾ ਓਦੋਂ ਜਮੀਰ ਮਰੀਏ ਕ ਜਾਗਦੀ ਐ ਮੈਨੂੰ ਕਹਤਾ ਮੇਰੀ ਕੋਈ ਪੈਨਸ਼ਨ ਨਹੀਂ ਲੱਗੀ ਮੈਂ ਹੈਂਡੀਕੈਪ ਬੰਦਾ ਨਾ ਲਵਾਉਣੀ ਐ ਨਾ ਮੇਰੀ ਵਾਈਫ ਦੀ ਨਾ ਬੜਾ ਪਾ ਪੈਨਸ਼ਨ ਲਵਾਉਣੀ ਐ ਕੋਈ ਲੋੜ ਨਹੀਂ ਸਬਰ ਦੇ ਵਿੱਚ ਰਹਿਣ ਵਾਲਿਆਂ ਦੋ ਰੋਟੀਆਂ ਹੁਣ ਖਾਣੀਆਂ ਦੋ ਹੀ ਬਾਜ ਖਾਵਾਂਗੇ ਤੇ ਜਦੋਂ ਆ ਜਿੰਦਗੀ ਜਾਣੀ ਐ ਸੰਸਾਰ ਤੋਂ ਦੋ ਕੁਇੰਟਲ ਲੱਕੜਾਂ ਨੇ ਉਹ ਲੈ ਕੇ ਲਾਂਬੂ ਲਾਈ ਦੇਣਾ ਕਾਦੇ ਲਈ ਕਾਦੇ ਲਈ ਇਹ ਰੋਟੀਆਂ ਇਕੱਠੀਆਂ ਕਰਕੇ ਜਾਇਗੇ ਬੈਂਕਾਂ ਭਰ ਕੇ ਰਹੀਏ ਕਾਦੇ ਲਈ ਉਹਦਾ ਕਹਿਣਗੇ ਪੰਜਾਬ ਨੂੰ ਬਚਾਉਣੇ ਪੰਜਾਬ ਨੂੰ ਅਮਰਤਪਾਲ ਵਰਗੇ ਬਚਾਉਣਗੇ ਜਿਹੜੇ ਨਸ਼ੇੜੀਆਂ ਦਾ ਇਕੱਠ ਕਰਕੇ ਪੰਜਾਬ ਨੂੰ ਬਰਬਾਦ ਕਰਨ ਦੇ ਤੋਲੇ ਹੋਏ ਸੀ ਉਹ ਬਚਾਉਣਗੇ ਮਖਨੂਰ ਸਾਹਿਬ ਸੀਟ ਦੀ ਗੱਲ ਕਰਨ ਲੱਗਾ ਸੀ ਲਾਸਟ ਕਰ ਦੇਣਾ ਐਂਡ ਕਰ ਦੇਣਾ ਖੰਡੂਰ ਸਾਹਿਬ ਜਿਹੜੀ ਸੀਟ ਹੈ ਨਾ ਉਹ ਬੀਜੇਪੀ ਜਿੱਤ ਰਹੀ ਹੈ ਜਿੰਨਾ ਮਰਜ਼ੀ ਜ਼ੋਰ ਲਾਉਣਾ ਲਾ ਲਓ ਜਿੰਨਾ ਵਿਰੋਧ ਕਰੋਗੇ ਨਾ ਪਹਿਲਾਂ ਕਿਹਾ ਸੀ ਉਹਨਾਂ ਬੀਜੇਪੀ ਤਾਕਤਵਰ ਹੋ ਰਹੀ ਹੈ ਪੰਜਾਬ ਦੇ ਵਿੱਚ ਔਰ ਮੈਂ ਖੁਦ ਚਾਹੁੰਦਾ ਕਿ ਪੰਜਾਬ ਦੇ ਵਿੱਚ ਅਦਿੱਤਿਆਨਾ ਜੋਗੀ ਜੀ ਵਰਗਾ ਮੁੱਖ ਮੰਤਰੀ ਬਣੇ ਇਹ ਜਿਹੜਾ ਗੈਕਟਰਵਾਦ ਹੈ ਅਤਵਾਦ ਹੈ ਇਹ ਗੰਦਗੀ ਸਾਫ਼ ਕਰੀਏ ਤੇ ਚੈਨ ਦੀ ਜ਼ਿੰਦਗੀ ਆਪ ਜੀਏ ਤੇ ਨਾਲੇ ਲੋਕਾਂ ਨੂੰ ਜੀਣ ਵਾਸਤੇ ਮੌਕਾ ਦੇਈਏ ਭਾਈਚਾਰਕਸਾਂ ਬਣਾ ਕੇ ਰੱਖੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ